ਸਾਹਿਬ ਸਿਮਰਹੁ ਮੇਰੇ ਭਾਈ ਹੋ, ਸਭਨਾ ਇਹੋ ਪਇਆਣਾ। ਏਥੈ ਧੰਦਾ ਕੂੜਾ ਚਾਰ ਦਿਹਾ, ਆਗੈ ਸਰ ਪਰ ਜਾਣਾ। ਪਾਵਨ ਪਵਿੱਤਰ ਪੰਕਤੀਆਂ ਦੇ ਅੰਦਰ ਜਿਵੇਂ ਕਿ ਪਾਵਨ ਬਾਣੀ ਹੀ ਮਨੁੱਖ ਨੂੰ ਜ਼ਿੰਦਗੀ ਤੇ ਮੌਤ ਦੇ ਵਿਚਾਲੇ ਦੀ ਗੱਲ ਦੱਸੀ ਹੈ, ਇੱਥੇ ਵੀ ਸਤਿਗੁਰਾਂ ਨੇ ਫਰਮਾਨ ਕੀਤਾ, ਸਾਹਿਬ ਸਿਮਰੋ ਮੇਰੇ ਭਾਈ ਹੋ, ਹੇ ਮੇਰੇ ਭਾਈ ਜਨੋ, ਉਸ ਸਾਹਿਬ ਦਾ ਸਿਮਰਨ ਕਰੋ, ਉਸ ਪ੍ਰਮਾਤਮਾ ਨੂੰ ਯਾਦ ਕਰੋ। ਕਾਹਦੇ ਵਾਸਤੇ ਜੀ? ਸਭਨਾ ਇਹੋ ਪਿਆਣਾ। ਪਿਆਣਾ ਦਾ ਮਤਲਬ ਹੁੰਦਾ ਜਿਵੇਂ ਪਿਆਨਾ ਕਰਨਾ, ਕੂਚ ਕਰਨਾ, ਚਲੇ ਜਾਣਾ। ਕਹਿਣ ਲੱਗੇ ਕਿ ਸਿਮਰਨ ਇਸ ਕਰਕੇ ਕਰਨਾ ਹੈ ਕਿ ਜਦੋਂ ਇਸ ਦੁਨੀਆ ਤੋਂ ਆਪਾਂ ਸਭ ਨੇ ਜਾਣਾ ਹੈ ਤੇ ਆਪਣੇ ਨਾਲ ਕੁਝ ਨਾ ਕੁਝ ਨਾਮ ਸਿਮਰਨ ਦਾ ਧਨ ਵੀ ਹੋਵੇ। ਜਿਵੇਂ ਆਪਾਂ ਫਰਜ਼ ਕਰੋ ਕਿਸੇ ਸਫ਼ਰ ਤੇ ਜਾਂਦੇ ਹਾਂ, ਆਪਾਂ ਜੇਬ ਵਿੱਚ ਕੁਝ ਪੈਸੇ ਪਾ ਕੇ ਲਿਜਾਂਦੇ ਹਾਂ ਵੀ ਰਸਤੇ ਵਿੱਚ ਕਿਰਾਇਆ ਉਹਦਾ ਲੱਗੇਗਾ। ਕਿਸੇ ਬੱਸ ਤੇ ਜਾਈਏ, ਟ੍ਰੇਨ ਤੇ ਜਾਈਏ, ਉਹਦਾ ਕਿਰਾਇਆ ਦੇਣ ਵਾਸਤੇ ਰਾਹਦਾਰੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਬੰਦਾ ਆਪਣੀ ਜੇਬ 'ਚ ਪਾ ਕੇ ਚੱਲਦਾ। ਚੇਤੇ ਰੱਖਣਾ, ਉਸ ਪਰਮਾਤਮਾ ਦੇ ਦਰ ਘਰ ਜਾਣ ਵਾਸਤੇ ਵੀ ਇੱਕ ਕਿਰਾਇਆ ਲੱਗਦਾ ਹੈ, ਤੇ ਉਹ ਜਿਹੜਾ ਕਿਰਾਇਆ, ਉਹ ਜਿਹੜਾ ਧਨ ਹੈ, ਉਹ ਹੈ ਨਾਮ ਸਿਮਰਨ ਦਾ। ਸਤਿਗੁਰਾਂ ਨੇ ਆਖਿਆ ਭਾਈ ਸਿਮਰਨ ਜ਼ਰੂਰ ਕਰੋ, ਇੱਥੋਂ ਜਾਣਾ ਜ਼ਰੂਰ ਹੈ, ਜਾਣਾ ਪੈਣਾ ਹੈ। ਅਗਲਾ ਬਚਨ ਵੀ ਇਹੋ ਹੈ, ਕਹਿਣ ਲੱਗੇ ਏਥੈ ਧੰਦਾ ਕੂੜਾ ਚਾਰ ਦਿਹਾ। ਦੁਨੀਆ ਦੇ ਵਿੱਚ ਮਾਇਆ ਦਾ ਝੂਠਾ ਜਿਹੜਾ ਆ ਕੰਮ ਧੰਦਾ ਛੇੜਿਆ ਨਾ ਆਪਾਂ, ਇਹ ਚਾਰ ਦਿਨਾਂ ਲਈ ਹੈ, ਇਹ ਕੋਈ ਬਹੁਤਾ ਸਮਾਂ ਨਹੀਂ। ਸਾਡੇ ਤੋਂ ਪਹਿਲਾਂ ਬੜਿਆਂ ਨੇ ਇਹ ਕੰਮ ਕਰ ਕਰ ਛੱਡ ਦਿੱਤੇ, ਅੱਜ ਆਪਾਂ ਕਰ ਰਹੇ ਹਾਂ। ਚੇਤੇ ਰੱਖਣਾ, ਆਉਣ ਵਾਲੇ ਟਾਈਮ ਵਿੱਚ ਹੋਰ ਲੋਕਾਂ ਨੇ ਇਹ ਦੁਨੀਆ ਦੇ ਕੰਮ ਕਰਨੇ ਨੇ, ਦੁਨਿਆਵੀ ਧੰਦੇ ਕਰਨੇ ਨੇ। ਹਰ ਬੰਦੇ ਨੂੰ ਚਾਰ ਦਿਨ ਕਰਨ ਵਾਸਤੇ ਇਹ ਧੰਦੇ ਮਿਲਦੇ ਨੇ। ਤੇ ਅਗਲਾ ਬਚਨ ਹੈ, ਇੱਥੇ ਧੰਦਾ ਕੂੜਾ ਚਾਰ ਦਿਹਾ। ਇਹ ਝੂਠਾ ਸੰਸਾਰ ਦਾ ਕੰਮ ਚਾਰ ਦਿਨ ਮਨੁੱਖ ਨੂੰ ਕਰਨ ਲਈ ਮਿਲਦਾ ਹੈ। ਤੇ ਅਗਲਾ ਬਚਨ ਹੈ, ਆਗੈ ਸਰ ਪਰ ਜਾਣਾ। ਸਰ ਪਰ ਦਾ ਮਤਲਬ ਹੈ ਜ਼ਰੂਰ, ਕੰਪਲਸਰੀ ਜਾਣਾ ਹੀ ਜਾਣਾ ਹੈ। ਕਹਿਣ ਲੱਗੇ ਇਸ ਜਗ੍ਹਾ ਤੋਂ, ਇਸ ਦੁਨੀਆ ਤੋਂ ਹਰ ਇੱਕ ਬੰਦੇ ਨੇ ਉਸ ਪਰਲੋਕ ਦੇ ਵਿੱਚ ਪਰਮਾਤਮਾ ਦੇ ਦਰ ਘਰ ਲਾ ਲਓ ਜਾਂ ਇਸ ਦੁਨੀਆ ਨੂੰ ਛੱਡ ਕੇ, ਮਾਤ ਲੋਕ ਨੂੰ ਛੱਡ ਕੇ ਜ਼ਰੂਰ ਜਾਣਾ ਹੈ। ਕੋਈ ਵੀ ਮਨੁੱਖ ਐਸਾ ਨਹੀਂ ਜਿਹਦੇ ਤੇ ਇਹ ਕਾਲ ਆਉਣਾ ਨਹੀਂ, ਮੌਤ ਆਉਣੀ ਨਹੀਂ। ਅੱਗੇ ਬਚਨ ਹੈ, ਆਗੇ ਸਰ ਪਰ ਜਾਣਾ ਜੀਉ ਮਿਹਰਮਾਣਾ ਮਹਿਮਾਣਾ, ਕਾਹੇ ਗਰਬ ਕੀਜੈ, ਜਿਤ ਸੇਵੀਐ ਦਰਗਹਿ ਸੁਖ ਪਾਈਐ, ਨਾਮ ਤਿਸੈ ਕਾ ਲੀਜੈ। ਕਹਿਣ ਲੱਗੇ ਭਾਈ ਜਦੋਂ ਇੱਕ ਗੱਲ ਤੈਨੂੰ ਪੱਕੀ ਕਰਕੇ ਦ੍ਰਿੜ ਕਰਾਈ ਗਈ ਹੈ ਵੀ ਇੱਥੋਂ ਚਲੇ ਜਾਣਾ ਹੈ। ਇੱਕ ਨਾ ਨੌਵੇਂ ਪਾਤਸ਼ਾਹ ਜੀਆਂ ਦਾ ਬੜਾ ਪਿਆਰਾ ਬਚਨ ਹੈ, ਸਾਧੋ ਰਚਨਾ ਰਾਮ ਬਣਾਈ। ਕਹਿਣ ਲੱਗੇ ਕਿ ਹੇ ਭਾਈ, ਸਾਧੂ ਦਾ ਮਤਲਬ ਹੈ ਸਤਸੰਗੀ ਜਨੋ, ਰਚਨਾ ਰਾਮ ਬਣਾਈ, ਉਸ ਪ੍ਰਮਾਤਮਾ ਨੇ ਦੇਖੋ ਕਿਹੋ ਜੀ ਰਚਨਾ ਰਚੀ ਹੈ। ਇੱਕ ਬਿਨਸੈ ਇੱਕ ਅਸਥਿਰ ਮਾਨੈ। ਇੱਕ ਬਿਨਸੈ, ਇੱਕ ਤਾਂ ਬਿਨਸ ਗਿਆ, ਦੁਨੀਆ ਤੋਂ ਚਲੇ ਗਿਆ, ਮਰ ਗਿਆ, ਡੈੱਡ ਬੋਡੀ ਸਾਹਮਣੇ ਪਈ ਹੈ, ਮਿਰਤ ਸਰੀਰ ਸਾਡੇ ਸਾਹਮਣੇ ਪਿਆ ਉਹਦਾ, ਮਰੇ ਪਏ ਦਾ। ਇੱਕ ਬਿਨਸੈ ਇੱਕ ਅਸਥਿਰ ਮਾਨੈ, ਪਰ ਕਹਿਣ ਲੱਗੇ ਉਸ ਮਰੇ ਹੋਏ ਪ੍ਰਾਣੀ ਦੇ ਲਾਗੇ ਜਿਹੜੇ ਲੋਕ ਬੈਠੇ ਨੇ ਉਹਨਾਂ ਨੂੰ ਹਾਲੇ ਵੀ ਮੌਤ ਦਾ ਕੋਈ ਭੈ ਨਹੀਂ ਆਇਆ, ਹਾਲੇ ਵੀ ਉਹ ਮਾੜੇ ਕੰਮ ਕਰਨੋਂ ਹਟੇ ਨਹੀਂ, ਉਹਨਾਂ ਦੇ ਸਾਹਮਣੇ ਇੱਕ ਬੰਦਾ ਮਰਿਆ ਪਿਆ ਹੈ। ਕਹਿਣ ਲੱਗੇ ਕਿ ਇਸ ਸੰਸਾਰ ਦੇ ਅੰਦਰ ਤੋਂ ਜਾਣਾ, ਉਸ ਤੋਂ ਬਾਅਦ ਕਹਿਣ ਲੱਗੇ ਕਿ ਇਹ ਮਨੁੱਖ ਫੇਰ ਵੀ ਸਮਝਣ ਨੂੰ ਤਿਆਰ ਨਹੀਂ। ਇੱਕ ਬਿਨਸੈ ਇੱਕ ਅਸਥਿਰ ਮਾਨੈ। ਕਹਿਣ ਲੱਗੇ ਕਿ ਇੱਕ ਜਾ ਰਿਹਾ ਹੈ ਤੇ ਇੱਕ ਉਹਦੇ ਲਾਗੇ ਬੈਠਾ ਵੀ ਕਹਿ ਰਿਹਾ ਕਿ ਮੈਂ ਮੈਂ ਥੋੜ੍ਹੀ ਮਰਿਆ, ਇਹ ਤਾਂ ਫਲਾਨਾ ਸਿੰਘ ਮਰਿਆ, ਮੈਂ ਤਾਂ ਜੇ ਜੀਂਦਾ ਮੈਂ ਥੋੜ੍ਹੀ ਮਰਨਾ। ਤੇ ਅਗਲਾ ਬਚਨ ਹੈ ਬਹੁਤਾ ਇਹੋ ਵਿਡਾਣ। ਕਹਿਣ ਲੱਗੇ ਕਮਾਲ ਹੋ ਗਈ, ਮੈਂ ਤਾਂ ਬਹੁਤ ਜ਼ਿਆਦਾ ਇਸ ਗੱਲ ਤੇ ਹੈਰਾਨ ਆ, ਮੈਂ ਤਾਂ ਬੜੀ ਇਸ ਗੱਲ ਦੀ ਹੈਰਾਨੀ ਹੈ। ਇੱਕ ਬਿਨਸੈ ਇੱਕ ਅਸਥਿਰ ਮਾਨੈ, ਇੱਕ ਬਿਨਸ ਗਿਆ ਤੇ ਦੂਜਾ ਉਹਦੇ ਕੋਲ ਬੈਠਾ ਹਜੇ ਵੀ ਕਹੀ ਜਾਂਦਾ ਵੀ ਮੈਂ ਥੋੜ੍ਹੀ ਮਰਿਆ, ਮੈਂ ਮਰਨਾ ਹੀ ਨਹੀਂ ਖਰੇ। ਇੱਥੇ ਸਤਿਗੁਰਾਂ ਨੇ ਦ੍ਰਿੜ ਕਰਾਇਆ, ਕਹਿਣ ਲੱਗੇ ਕਿ ਆਗੇ ਸਰ ਪਰ ਜਾਣਾ, ਅੱਗੇ ਜ਼ਰੂਰ ਜਾਣਾ, ਇਸ ਗੱਲ ਤੋਂ ਇਨਕਾਰੀ ਨਹੀਂ ਕੀਤਾ ਜਾ ਸਕਦਾ। ਕੋਈ ਬੰਦਾ ਇਸ ਸਰ ਪਰ ਦਾ ਮਤਲਬ ਹੈ ਕੰਪਲਸਰੀ, ਜਿਹੜਾ ਹੋਣਾ ਹੀ ਹੋਣਾ ਹੈ ਕੰਮ। ਜਿਉ ਮਿਹਣ ਮਹਿਮਾਣਾ, ਮਹਿਮਾਨ ਸਮਝਦੇ ਨਾ ਕਿ ਮਹਿਮਾਨ ਕਿਸੇ ਦੇ ਘਰ ਆਇਆ ਹੋਵੇ, ਪ੍ਰਾਹੁਣਾ। ਕਹਿਣ ਲੱਗੇ ਇਸ ਦੁਨੀਆ ਦੇ ਉੱਪਰ ਅਸੀਂ ਇੱਕ ਪ੍ਰਾਹੁਣਿਆਂ ਦੀ ਤਰ੍ਹਾਂ ਆਏ ਹਾਂ, ਜਿਸ ਤਰ੍ਹਾਂ ਕੋਈ ਪ੍ਰਾਹੁਣਾ ਚਾਰ ਦਿਨ ਆਣ ਕੇ ਰਹਿ ਕੇ ਚਲਿਆ ਜਾਂਦਾ ਹੈ, ਇਸੇ ਤਰ੍ਹਾਂ ਇਹ ਦੁਨੀਆ ਤੇ ਅਸੀਂ ਪ੍ਰਾਹੁਣੇ ਆਏ ਹਾਂ, ਆਏ ਹਾਂ ਚਾਰ ਦਿਨ ਰਹਿ ਕੇ ਚੱਲ ਜਾਣਾ। ਅਗਲਾ ਬਚਨ ਹੈ ਕਾਹੇ ਗਰਬ ਕੀਜੈ। ਗਰਬ ਦਾ ਮਤਲਬ ਹੈ ਹੰਕਾਰ। ਕਹਿੰਦੇ ਕਹਿਣ ਲੱਗੇ ਭਾਈ ਕਿਹੜੀਆਂ ਗੱਲਾਂ ਦੇ ਹੰਕਾਰ, ਕਿਹੜੀਆਂ ਗੱਲਾਂ ਦੀ ਆਪਣੇ ਅੰਦਰ ਜਿਹੜੀ ਹਉਮੈ ਨੂੰ ਪਾਲ ਰੱਖਿਆ, ਹੰਕਾਰ ਈਗੋ ਨੂੰ ਪਾਲ ਰੱਖਿਆ।
ਜਿਤ ਸੇਵੀਐ ਦਰਗਹਿ ਸੁਖ ਪਾਈਐ, ਜਿਸ ਦਾ ਸਿਮਰਨ ਕਰਨ ਦੇ ਨਾਲ ਪਰਮਾਤਮਾ ਦੀ ਦਰਗਾਹ ਵਿੱਚ ਸੁਖ ਮਿਲਦਾ ਹੈ, ਨਾਮ ਤਿਸੈ ਕਾ ਲੀਜੈ, ਉਹਦਾ ਨਾਮ ਲੈਂਦਾ ਕਿਉਂ ਨਹੀਂ, ਉਸ ਨੂੰ ਸਿਮਰਨ ਕਿਉਂ ਨਹੀਂ ਕਰਦਾ, ਜਿਸ ਦੇ ਸਿਮਰਨ ਨਾਲ ਅੱਗੇ ਦਰਗਾਹ ਦੇ ਵਿੱਚ ਉਸ ਪਰਮਾਤਮਾ ਦੇ ਦਰ ਘਰ ਦੇ ਵਿੱਚ, ਜਿਹਦੇ ਬਾਰੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਖਿਆ ਨਾਨਕ ਤੇ ਮੁਖ ਉਜਲੇ,
ਜਿਤ ਸੇਵੀਐ ਦਰਗਹਿ ਸੁਖ ਪਾਈਐ, ਜਿਸ ਦਾ ਸਿਮਰਨ ਕਰਨ ਦੇ ਨਾਲ ਪਰਮਾਤਮਾ ਦੀ ਦਰਗਾਹ ਵਿੱਚ ਸੁਖ ਮਿਲਦਾ ਹੈ, ਨਾਮ ਤਿਸੈ ਕਾ ਲੀਜੈ, ਉਹਦਾ ਨਾਮ ਲੈਂਦਾ ਕਿਉਂ ਨਹੀਂ, ਉਸ ਨੂੰ ਸਿਮਰਨ ਕਿਉਂ ਨਹੀਂ ਕਰਦਾ, ਜਿਸ ਦੇ ਸਿਮਰਨ ਨਾਲ ਅੱਗੇ ਦਰਗਾਹ ਦੇ ਵਿੱਚ ਉਸ ਪਰਮਾਤਮਾ ਦੇ ਦਰ ਘਰ ਦੇ ਵਿੱਚ, ਜਿਹਦੇ ਬਾਰੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਖਿਆ ਨਾਨਕ ਤੇ ਮੁਖ ਉਜਲੇ,
ਉਜਲੇ ਮੁਖ ਲੈ ਕੇ ਜਾਵਾਂਗੇ।
ਉਜਲੇ ਮੁਖ ਲੈ ਕੇ ਜਾਵਾਂਗੇ।
ਵੇਖੋ, ਇੱਕ ਇਨਸਾਨ ਹੁੰਦਾ ਉਹ ਨੀਵੀਂ ਪਾ ਕੇ ਖੜ੍ਹ ਜਾਂਦਾ ਹੈ, ਇੱਕ ਇਨਸਾਨ ਹੁੰਦਾ ਉਹ ਬੜਾ ਉੱਚਾ ਸਿਰ ਕਰਕੇ ਖੜ੍ਹਦਾ ਹੈ।
ਵੇਖੋ, ਇੱਕ ਇਨਸਾਨ ਹੁੰਦਾ ਉਹ ਨੀਵੀਂ ਪਾ ਕੇ ਖੜ੍ਹ ਜਾਂਦਾ ਹੈ, ਇੱਕ ਇਨਸਾਨ ਹੁੰਦਾ ਉਹ ਬੜਾ ਉੱਚਾ ਸਿਰ ਕਰਕੇ ਖੜ੍ਹਦਾ ਹੈ।
ਚੰਗੇ ਕੰਮ ਕੀਤੇ ਹੋਣਗੇ, ਬੰਦਾ ਉੱਚਾ ਸਿਰ ਕਰਦਾ।
ਚੰਗੇ ਕੰਮ ਕੀਤੇ ਹੋਣਗੇ, ਬੰਦਾ ਉੱਚਾ ਸਿਰ ਕਰਦਾ।
ਮੰਦ ਕਰਮ ਕਰਨ ਤੋਂ ਬਾਅਦ ਹਮੇਸ਼ਾ ਮਨੁੱਖ ਨੂੰ ਨੀਵੀਂ ਪਾਉਣੀ ਪੈਂਦੀ ਹੈ।
ਮੰਦ ਕਰਮ ਕਰਨ ਤੋਂ ਬਾਅਦ ਹਮੇਸ਼ਾ ਮਨੁੱਖ ਨੂੰ ਨੀਵੀਂ ਪਾਉਣੀ ਪੈਂਦੀ ਹੈ।
ਕਹਿਣ ਲੱਗੇ ਤੁਸੀਂ ਇਹੋ ਜਿਹੇ ਕਾਰਜ ਕੰਮ ਕਿਉਂ ਕਰ ਰਹੇ ਹੋ ਕਿ ਉਸ ਪਰਮਾਤਮਾ ਦੇ ਦਰ ਘਰ ਜਦੋਂ ਪਹੁੰਚੋ ਤੇ ਨੀਵੀਂ ਪਾਉਣੀ ਪਵੇ।
ਕਹਿਣ ਲੱਗੇ ਤੁਸੀਂ ਇਹੋ ਜਿਹੇ ਕਾਰਜ ਕੰਮ ਕਿਉਂ ਕਰ ਰਹੇ ਹੋ ਕਿ ਉਸ ਪਰਮਾਤਮਾ ਦੇ ਦਰ ਘਰ ਜਦੋਂ ਪਹੁੰਚੋ ਤੇ ਨੀਵੀਂ ਪਾਉਣੀ ਪਵੇ।
ਜਿਤ ਸੇਵੀਐ ਦਰਗਹਿ ਸੁਖ ਪਾਈਐ, ਜਿਸ ਦੇ ਸਿਮਰਨ ਦੇ ਨਾਲ ਉਸ ਪਰਮਾਤਮਾ ਦੇ ਦਰ ਘਰ ਵਿਖੇ ਸੁਖ ਮਿਲਦਾ ਹੈ, ਨਾਮ ਤਿਸੈ ਕਾ ਲੀਜੈ, ਉਹਦਾ ਨਾਮ ਸਿਮਰਨ ਜ਼ਰੂਰ ਕਰੀਏ।
ਜਿਤ ਸੇਵੀਐ ਦਰਗਹਿ ਸੁਖ ਪਾਈਐ, ਜਿਸ ਦੇ ਸਿਮਰਨ ਦੇ ਨਾਲ ਉਸ ਪਰਮਾਤਮਾ ਦੇ ਦਰ ਘਰ ਵਿਖੇ ਸੁਖ ਮਿਲਦਾ ਹੈ, ਨਾਮ ਤਿਸੈ ਕਾ ਲੀਜੈ, ਉਹਦਾ ਨਾਮ ਸਿਮਰਨ ਜ਼ਰੂਰ ਕਰੀਏ।
ਆਗੇ ਹੁਕਮ ਨਾ ਚੱਲੈ ਮੂਲੇ, ਸਿਰ ਸਿਰ ਕਿਆ ਵਿਹਾਣਾ, ਸਾਹਿਬ ਸਿਮਰੋ ਮੇਰੇ ਭਾਈ ਹੋ, ਸਭਨਾ ਇਹੋ ਪਇਆਣਾ।
ਆਗੇ ਹੁਕਮ ਨਾ ਚੱਲੈ ਮੂਲੇ, ਸਿਰ ਸਿਰ ਕਿਆ ਵਿਹਾਣਾ, ਸਾਹਿਬ ਸਿਮਰੋ ਮੇਰੇ ਭਾਈ ਹੋ, ਸਭਨਾ ਇਹੋ ਪਇਆਣਾ।
ਅਖੀਰਲੇ ਬਚਨ ਵਿੱਚ ਕਹਿ ਰਹੇ ਨੇ, ਕਹਿਣ ਲੱਗੇ ਭਾਈ ਆਗੇ ਹੁਕਮ ਨਾ ਚੱਲੈ ਮੂਲੇ।
ਅਖੀਰਲੇ ਬਚਨ ਵਿੱਚ ਕਹਿ ਰਹੇ ਨੇ, ਕਹਿਣ ਲੱਗੇ ਭਾਈ ਆਗੈ ਹੁਕਮ ਨਾ ਚੱਲੈ ਮੂਲੇ।
ਕਹਿਣ ਲੱਗੇ ਪਰਲੋਕ ਵਿੱਚ ਕਿਸੇ ਦਾ ਹੁਕਮ ਨਹੀਂ ਚੱਲਦਾ।
ਕਹਿਣ ਲੱਗੇ ਪਰਲੋਕ ਵਿੱਚ ਕਿਸੇ ਦਾ ਹੁਕਮ ਨਹੀਂ ਚੱਲਦਾ।
ਆਪਾਂ ਇੱਥੇ ਕਹਿੰਦੇ ਨਾ ਮੇਰੀ ਚੱਲਦੀ ਬੜੀ ਹੈ, ਮੇਰੀ ਸਾਰੇ ਲੋਕ ਮੇਰੀ ਗੱਲ ਬੜੀ ਸੁਣਦੇ ਨੇ, ਮੇਰੀ ਮੇਰੀ ਗੱਲ ਨੂੰ ਮੰਨਦੇ ਨੇ ਸਾਰੇ ਲੋਕ, ਮੇਰਾ ਹੁਕਮ ਚੱਲਦਾ ਹੈ।
ਆਪਾਂ ਇੱਥੇ ਕਹਿੰਦੇ ਨਾ ਮੇਰੀ ਚੱਲਦੀ ਬੜੀ ਹੈ, ਮੇਰੀ ਸਾਰੇ ਲੋਕ ਮੇਰੀ ਗੱਲ ਬੜੀ ਸੁਣਦੇ ਨੇ, ਮੇਰੀ ਮੇਰੀ ਗੱਲ ਨੂੰ ਮੰਨਦੇ ਨੇ ਸਾਰੇ ਲੋਕ, ਮੇਰਾ ਹੁਕਮ ਚੱਲਦਾ।
ਕੋਈ ਰਸੂਖਦਾਰ ਬੰਦਾ ਕਹਿ ਦੇਵੇ ਜਾਂ ਕੋਈ ਅਫਸਰ ਕਹਿ ਦੇਵੇ ਕਿ ਮੇਰੇ ਮੇਰੇ ਤੋਂ ਬਹੁਤ ਸਾਰੇ ਲੋਕ ਜਿਹੜੇ ਮੇਰੇ ਹੁਕਮ ਦੀ ਨੂੰ ਮੰਨਦੇ ਨੇ।
ਕੋਈ ਰਸੂਖਦਾਰ ਬੰਦਾ ਕਹਿ ਦੇਵੇ ਜਾਂ ਕੋਈ ਅਫਸਰ ਕਹਿ ਦੇਵੇ ਕਿ ਮੇਰੇ ਮੇਰੇ ਤੋਂ ਬਹੁਤ ਸਾਰੇ ਲੋਕ ਜਿਹੜੇ ਮੇਰੇ ਹੁਕਮ ਦੀ ਨੂੰ ਮੰਨਦੇ ਨੇ।
ਕਹਿਣ ਲੱਗੇ ਇਸ ਦੁਨੀਆ ਤੇ ਤੇ ਇੱਕ ਦੂਜੇ ਤੇ ਆਪਾਂ ਹੁਕਮ ਚਲਾਈ ਜਾਂਦੇ ਹਾਂ, ਪਰ ਚੇਤੇ ਰੱਖਣਾ ਆਗੇ ਹੁਕਮ ਨਾ ਚਾਲੈ ਮੂਲੇ।
ਕਹਿਣ ਲੱਗੇ ਇਸ ਦੁਨੀਆ ਤੇ ਤੇ ਇੱਕ ਦੂਜੇ ਤੇ ਆਪਾਂ ਹੁਕਮ ਚਲਾਈ ਜਾਂਦੇ ਹਾਂ, ਪਰ ਚੇਤੇ ਰੱਖਣਾ ਆਗੇ ਹੁਕਮ ਨਾ ਚਾਲੈ ਮੂਲੇ।
ਮੂਲੇ ਦਾ ਮਤਲਬ ਹੈ ਬਿਲਕੁਲ ਵੀ ਮੂਲ।
ਮੂਲੇ ਦਾ ਮਤਲਬ ਹੈ ਬਿਲਕੁਲ ਵੀ ਮੂਲ।
ਕਹਿਣ ਲੱਗੇ ਅੱਗੇ ਕਿਸੇ ਦਾ ਕੋਈ ਹੁਕਮ ਨਹੀਂ ਚੱਲਦਾ, ਉੱਥੇ ਕਿਸੇ ਦੀ ਕੁਛ ਨਹੀਂ ਵਾਹ ਚੱਲਦੀ, ਪੇਸ਼ ਚੱਲਦੀ।
ਕਹਿਣ ਲੱਗੇ ਅੱਗੇ ਕਿਸੇ ਦਾ ਕੋਈ ਹੁਕਮ ਨਹੀਂ ਚੱਲਦਾ, ਉੱਥੇ ਕਿਸੇ ਦੀ ਕੁਛ ਨਹੀਂ ਵਾਹ ਚੱਲਦੀ, ਪੇਸ਼ ਚੱਲਦੀ।
ਕੋਈ ਜਾ ਕੇ ਉੱਤੇ ਆਖੇ ਜੀ ਥੱਲੇ ਮੇਰੇ ਕੋਲ ਤਾਂ ਇੰਨਾ ਧਨ ਦੌਲਤ ਸੀ, ਮੇਰੇ ਕੋਲ ਤਾਂ ਮੇਰੀ ਤਾਂ ਐਡੀ ਵੱਡੀ ਪੋਸਟ ਸੀ।
ਕੋਈ ਜਾ ਕੇ ਉੱਤੇ ਆਖੇ ਜੀ ਥੱਲੇ ਮੇਰੇ ਕੋਲ ਤਾਂ ਇੰਨਾ ਧਨ ਦੌਲਤ ਸੀ, ਮੇਰੇ ਕੋਲ ਤਾਂ ਮੇਰੀ ਤਾਂ ਐਡੀ ਵੱਡੀ ਪੋਸਟ ਸੀ।
ਚੇਤੇ ਰੱਖਣਾ ਉਸ ਪਰਮਾਤਮਾ ਦੀ ਦਰਗਾਹ 'ਚ ਕਿਸੇ ਦਾ ਕੋਈ ਹੁਕਮ, ਕੋਈ ਰਸੂਖ, ਕੋਈ ਦਾਬਾ ਨਹੀਂ ਜੇ ਚੱਲਣਾ।
ਚੇਤੇ ਰੱਖਣਾ ਉਸ ਪਰਮਾਤਮਾ ਦੀ ਦਰਗਾਹ 'ਚ ਕਿਸੇ ਦਾ ਕੋਈ ਹੁਕਮ, ਕੋਈ ਰਸੂਖ, ਕੋਈ ਦਾਬਾ ਨਹੀਂ ਜੇ ਚੱਲਣਾ।
ਆਗੇ ਹੁਕਮ ਨਾ ਚੱਲੈ ਮੂਲੇ।
ਆਗੇ ਹੁਕਮ ਨਾ ਚੱਲੈ ਮੂਲੇ।
ਅਗਲਾ ਬਚਨ ਹੈ ਸਿਰ ਸਿਰ ਕਿਆ ਵਿਹਾਣਾ।
ਅਗਲਾ ਬਚਨ ਹੈ ਸਿਰ ਸਿਰ ਕਿਆ ਵਿਹਾਣਾ।
ਵਿਹਾਣਾ ਦਾ ਮਤਲਬ ਹੈ ਬੀਤ ਜਾਣਾ।
ਵਿਹਾਣਾ ਦਾ ਮਤਲਬ ਹੈ ਬੀਤ ਜਾਣਾ।
ਸਿਰ ਸਿਰ ਦਾ ਮਤਲਬ ਹੈ ਕਿ ਹਰੇਕ ਸਿਰ ਦੇ ਉੱਤੋਂ ਦੀ।
ਸਿਰ ਸਿਰ ਦਾ ਮਤਲਬ ਹੈ ਕਿ ਹਰੇਕ ਸਿਰ ਦੇ ਉੱਤੋਂ ਦੀ।
ਕੀਆ ਕਿਆ ਦਾ ਮਤਲਬ ਹੈ ਆਪੋ ਆਪਣਾ ਕੀਤਾ ਕਰਮ।
ਕੀਆ ਕਿਆ ਦਾ ਮਤਲਬ ਹੈ ਆਪੋ ਆਪਣਾ ਕੀਤਾ ਕਰਮ।
ਕਹਿਣ ਲੱਗੇ ਉੱਥੇ ਤਾਂ ਹਰੇਕ ਬੰਦੇ ਦੇ ਸਿਰ ਦੇ ਉੱਤੇ ਆਪੋ ਆਪਣੇ ਕੀਤੇ ਅਨੁਸਾਰ ਜਿਹੜਾ ਸਜ਼ਾ ਮਿਲਣੀ ਹੈ।
ਕਹਿਣ ਲੱਗੇ ਉੱਥੇ ਤਾਂ ਹਰੇਕ ਬੰਦੇ ਦੇ ਸਿਰ ਦੇ ਉੱਤੇ ਆਪੋ ਆਪਣੇ ਕੀਤੇ ਅਨੁਸਾਰ ਜਿਹੜਾ ਸਜ਼ਾ ਮਿਲਣੀ ਹੈ।
ਟਾਈਮ ਬੀਤਣਾ, ਵਿਹਾਣਾ ਦਾ ਮਤਲਬ ਹੈ ਬੀਤਣਾ।
ਟਾਈਮ ਬੀਤਣਾ, ਵਿਹਾਣਾ ਦਾ ਮਤਲਬ ਹੈ ਬੀਤਣਾ।
ਉੱਥੇ ਹਰ ਇੱਕ ਮਨੁੱਖ ਨੂੰ ਉਹਦੇ ਕਰਮਾਂ ਦਾ ਹਿਸਾਬ ਪੁੱਛਿਆ ਜਾਣਾ।
ਉੱਥੇ ਹਰ ਇੱਕ ਮਨੁੱਖ ਨੂੰ ਉਹਦੇ ਕਰਮਾਂ ਦਾ ਹਿਸਾਬ ਪੁੱਛਿਆ ਜਾਣਾ।
ਸਿਰ ਸਿਰ ਕਿਆ ਵਿਹਾਣਾ, ਹਰ ਇੱਕ ਸਿਰ ਦੇ ਉੱਪਰ ਜੋ ਉਹਨੇ ਕੀਤਾ ਉਹਦਾ ਉਸ ਨੂੰ ਖਾਮਿਆਜਾ ਸਿਰ ਉੱਤੋਂ ਦੀ ਭੁਗਤਣਾ ਪੈਣਾ।
ਸਿਰ ਸਿਰ ਕਿਆ ਵਿਹਾਣਾ, ਹਰ ਇੱਕ ਸਿਰ ਦੇ ਉੱਪਰ ਜੋ ਉਹਨੇ ਕੀਤਾ ਉਹਦਾ ਉਸ ਨੂੰ ਖਾਮਿਆਜਾ ਸਿਰ ਤੋਂ ਦੀ ਭੁਗਤਣਾ ਪੈਣਾ।
ਅਗਲਾ ਬਚਨ ਹੈ ਸਾਹਿਬ ਸਿਮਰਹੁ ਮੇਰੇ ਭਾਈ ਹੋ।
ਅਗਲਾ ਬਚਨ ਹੈ ਸਾਹਿਬ ਸਿਮਰਹੁ ਮੇਰੇ ਭਾਈ
ਹੇ ਮੇਰੇ ਭਰਾਵੋ, ਸਤਸੰਗੀ ਜਨੋ, ਉਸ ਪ੍ਰਮਾਤਮਾ ਦਾ ਸਿਮਰਨ ਜ਼ਰੂਰ ਕਰੋ। ਕਾਹਦੇ ਵਾਸਤੇ ਜੀ? ਸਭਨਾ ਇਹੋ ਪਿਆਣਾ। ਪਿਆਣਾ ਦਾ ਮਤਲਬ ਪਹਿਲਾਂ ਵੀ ਆਖਿਆ ਕਿ ਚਲੇ ਜਾਣਾ, ਦੁਨੀਆ ਤੋਂ ਸਭ ਨੇ ਚਲੇ ਜਾਣਾ, ਕਿਸੇ ਨੇ ਇੱਥੇ ਨਹੀਂ ਰਹਿਣਾ, ਬੈਠ ਨਹੀਂ ਰਹਿਣਾ। ਜਦੋਂ ਪਤਾ ਹੈ ਕਿ ਅਸੀਂ ਕੁਝ ਸਮੇਂ ਵਾਸਤੇ ਇੱਥੇ ਹਾਂ, ਤੇ ਕਿਉਂ ਨਾ ਚੰਗੇ ਕਰਮ ਕਰ ਲਈਏ, ਕਿਉਂ ਨਾ ਨਾਮ ਸਿਮਰਨ ਕਰ ਲਈਏ, ਕਿਉਂ ਨਾ ਭਜਨ ਬੰਦਗੀ ਵਿੱਚ ਜੁੜ ਕੇ ਆਪਣੇ ਜੀਵਨ ਦੀਆਂ ਇਹਨਾਂ ਅਮੋਲਕ ਘੜੀਆਂ ਨੂੰ ਆਪਾਂ ਬਤੀਤ ਕਰ ਲਈਏ।